ਲੋ ਵੀ ਦੋਸਤੋ, ਅੱਜ ਆਪਾਂ ਤੁਹਾਨੂੰ ਦਿਖਾਉਣਾ ਆ ਕਿ ਕਿਵੇਂ ਜਿਹੜਾ ਆ ਗੰਨਾ ਜਿਹੜਾ ਇਹ ਮਿੱਲਾਂ ਤੱਕ ਪਹੁੰਚਦਾ ਤੇ ਜਿਹੜੀ ਖੰਡ, ਗੁੜ ਤੇ ਸ਼ੱਕਰ ਤੁਹਾਡੇ ਤੱਕ ਪਹੁੰਚਦੀ ਆ, ਉਹਨੂੰ ਕਿਵੇਂ ਖੇਤਾਂ ਦੇ ਵਿੱਚੋਂ ਮਿੱਲਾਂ ਤੱਕ ਪਹੁੰਚਾਇਆ ਜਾਂਦਾ ਤੇ ਕਿਵੇਂ ਇਹ ਤੁਹਾਡੇ ਘਰਾਂ ਤੱਕ ਸ਼ੱਕਰ ਤੇ ਗੁੜ ਦੇ ਰੂਪ ਦੇ ਵਿੱਚ, ਖੰਡ ਦੇ ਰੂਪ ਦੇ ਵਿੱਚ ਪਹੁੰਚਦਾ ਆ। ਸਾਡੇ ਮਗਰ ਜਿਹੜਾ ਤੁਸੀਂ ਦੇਖ ਰਹੇ, ਇਹ ਕਮਾਦ ਦਾ ਖੇਤ ਆ ਸਾਰਾ, ਤੇ ਦੇਖੋ ਲੇਬਰ ਲੱਗੀ ਆ, ਗੰਨੇ ਦੀ ਜਿਹੜੀ ਆ ਸਫਾਈ ਹੋ ਰਹੀ ਆ। ਆ ਦੇਖ ਰਹੇ ਤੁਸੀਂ, ਇਹ ਸਾਰਾ ਜਿਹੜਾ ਕਮਾਦ ਆ ਇਹਨੂੰ ਸਾਫ਼ ਕਰਕੇ ਗੰਨਾ ਪੱਧਰਾ ਕੀਤਾ ਜਾਂਦਾ। ਦੇਖੋ ਗੰਨੇ ਦੀਆਂ ਫਿਰ ਭਰੀਆਂ ਬੰਨ੍ਹ ਦਿੱਤੀਆਂ, ਇਦਾਂ ਭਰੀਆਂ ਬੰਨ੍ਹ ਕੇ ਇਹ ਗੰਨਾ ਜਿਹੜਾ ਟਰਾਲੀ 'ਚ ਲੋਡ ਹੋ ਕੇ ਫਿਰ ਮਿੱਲਾਂ 'ਚ ਪਹੁੰਚਣਾ ਹੈ। ਸਾਰਾ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ ਕਿ ਜਿਹੜੀ ਲੇਬਰ ਆ ਉਹ ਕਿਵੇਂ ਲੱਗੀ ਆ ਤੇ ਕਿਵੇਂ ਗੰਨੇ ਨੂੰ ਸਾਰੇ ਨੂੰ ਸਾਫ਼ ਕਰ ਰਹੀ ਆ। ਆ ਦੇਖੋ ਇੱਧਰ ਆ ਜਵਾਨ ਲੱਗਾ ਆ, ਗੰਨੇ ਨੂੰ ਸਾਫ਼ ਕਰ ਰਿਹਾ। ਇਦਾਂ ਸਾਰਾ ਗੰਨਾ ਸਾਫ਼ ਹੁੰਦਾ, ਸਾਫ਼ ਕਰਕੇ ਤੇ ਇਹਨੂੰ ਭਰੀਆਂ ਬੰਨ੍ਹ ਦਿੰਦੇ ਆ। ਇਸ ਤੋਂ ਬਾਅਦ ਇਹ ਜਿਹੜਾ ਪਹੁੰਚ ਜਾਂਦਾ ਆ ਮਿੱਲਾਂ ਦੇ ਵਿੱਚ। ਇੱਧਰ ਆਪਾਂ ਬਾਈ ਹੁਣੀ ਲੱਗੇ ਆ, ਇਹਨਾਂ ਦੇ ਨਾਲ ਗੱਲ ਕਰਾਂਗੇ ਤੇ ਇਹਨਾਂ ਤੋਂ ਜਾਣਾਂਗੇ ਸਾਰਾ। ਭਾਜੀ, ਕੀ ਨਾਂ ਆਪਣਾ?
ਸਰਜੀਤ ਰਾਮ।
ਸਰਜੀਤ ਰਾਮ।
ਹਾਂਜੀ।
ਸਾਨੂੰ ਇਹ ਦੱਸੋ ਕਿ ਜਿਹੜੀ ਆ ਸਾਰੀ ਕਟਾਈ ਹੋ ਰਹੀ ਕਮਾਦ ਦੀ, ਇਹ ਭਰੀਆਂ ਬੰਨ ਕੇ ਫਿਰ ਗੰਨਾ ਮਿੱਲਾਂ 'ਚ ਜਾਣਾ?
ਹਾਂਜੀ ਹਾਂਜੀ, ਹਾਂਜੀ, ਇਹ ਮਿੱਲਾਂ 'ਚ ਜਾਣਾ ਜੀ।
ਤੇ ਫਿਰ ਇਹ ਮਿੱਲਾਂ 'ਚ ਜਾਂਦਾ ਜਦੋਂ, ਫਿਰ ਇਹਦੀ ਤਲਾਈ ਕਿੱਦਾਂ ਹੁੰਦੀ ਆ, ਕੀ ਬਣਦਾ ਪ੍ਰੋਸੈਸ ਇਹਦਾ ਸਾਰਾ?
ਹਾਂਜੀ, ਤਲਾਈ ਤਲਾਈ ਇਹ ਜਦ ਇਹ ਟਰਾਲੀ ਦੇ ਵਿੱਚ ਪੈਣਾ ਤਾਂ ਸਣੇ ਟਰਾਲੀ ਇਹ ਜੋਖ ਹੋਣਾ।
ਠੀਕ ਆ।
ਸਣੇ ਟਰਾਲੀ ਜੋਖ ਹੋ ਗਈ, ਉਸ ਤੋਂ ਬਾਅਦ ਜਦ ਇਹ ਖਾਲੀ ਹੋ ਗਈ ਤਾਂ ਫਿਰ ਇਹ ਖਾਲੀ ਦਾ ਕੰਡਾ ਕੀਤਾ ਜਾਣਾ।
ਠੀਕ ਆ।
ਖਾਲੀ ਦਾ ਕੰਡਾ ਕਰਕੇ ਉਸ ਹਿਸਾਬ ਨਾਲ ਉਹਦੇ ਕੁਆਂਟਲ ਬਣਾਏ ਜਾਣੇ ਆ।
ਕਿ ਕਿੰਨਾ ਕੁਆਂਟਲ ਟਰਾਲੀ 'ਚ ਮਾਲ ਆ।
ਕਿੰਨੇ ਕੁਆਂਟਲ ਗੰਨਾ ਹੋ ਗਿਆ।
ਠੀਕ ਆ।
ਨਵਾਂ ਸ਼ਹਿਰ ਸਰਕਾਰੀ ਮਿੱਲ।
ਨਵਾਂ ਸ਼ਹਿਰ ਮਿੱਲ ਦੇ ਵਿੱਚ ਜਾਣਾ। ਤੇ ਆ ਜਿਹੜੀ ਲੇਬਰ ਲੱਗੀ ਆ ਜਿੰਨੀ ਵੀ, ਇਹਨੂੰ ਪੈਸੇ ਫਿਰ ਕਿਸ ਹਿਸਾਬ ਨਾਲ ਦਿਹਾੜੀ ਨਾਲ ਦਿੰਦੇ ਕਿ ਕਿੱਦਾਂ ਦਿੰਦੇ ਆ?
ਸਰਕਾਰੀ ਜੀ ਜਾਣਾ। ਹਾਂਜੀ, ਇਹ ਕੁਆਂਟਲ ਦੇ ਹਿਸਾਬ ਨਾਲ ਜੀ।
ਪ੍ਰਤੀ ਕੁਆਂਟਲ, ਜਿੰਨਾ ਕੁਆਂਟਲ ਇਹਨਾਂ ਨੇ ਸਾਫ਼ ਕਰ ਲਿਆ ਉਨੇ ਪੈਸੇ ਮਿਲਣੇ ਇਹਨਾਂ ਨੂੰ।
ਹਾਂਜੀ ਹਾਂਜੀ, ਉਹਨੇ ਪੈਸੇ।
ਠੀਕ। ਤੇ ਇਹ ਜਿੱਦਾਂ ਲੱਗੀ ਆ ਲੇਬਰ, ਇੱਕ ਖੇਤ ਨੂੰ ਕਿੰਨੇ ਦਿਨਾਂ ਦੇ ਵਿੱਚ ਪੱਧਰਾ ਕਰ ਦਿੰਦੇ ਆ?
ਇਹ ਤਾਂ ਜੀ ਦੇਖੋ, ਇਹ ਪਰਚੀ ਲਗਾਤਾਰ ਆਵੇ ਤਾਂ ਇਹ ਸਮਝ ਲਓ ਵੀ ਦੋ ਦਿਨਾਂ ਦੇ ਵਿੱਚ ਖੇਤ ਪੱਧਰ ਹੋ ਜਾਂਦਾ।
ਆ ਜਿਹੜੀ ਲੇਬਰ ਤੁਹਾਡੀ ਕੰਮ ਕਰ ਰਹੀ ਆ, ਇਹ ਇਹਨਾਂ ਦਾ ਵੀ ਪਰਚੀ ਦਾ ਸਿਸਟਮ ਹੀ ਆ ਸਾਰਾ?
ਹਾਂਜੀ ਹਾਂਜੀ ਹਾਂਜੀ, ਨਹੀਂ ਜੀ, ਇਹ ਪਰਚੀ ਦੇ ਸਿਰ ਤੇ ਹੀ ਆ। ਜਦ ਪਰਚੀ ਆਉਣੀ ਫਿਰ ਹੀ ਛੱਡਣਾ ਆ।
ਫੇਰ ਹੀ ਛੱਲਣਾ ਹੈ।
ਹਾਂਜੀ, ਫਿਰ ਹੀ ਛੱਡਣਾ, ਕਿਉਂਕਿ ਛਿੱਲ ਕੇ ਤਾਂ ਫਿਰ ਗੰਨਾ ਰੱਖਿਆ ਸੁੱਕ ਜਾਣਾ ਆ।
ਓਕੇ, ਅੱਛਾ, ਜਦੋਂ ਮਿੱਲ ਨੇ ਪਰਚੀ ਦੇਣੀ ਆ, ਮਿੱਲ ਦੀ ਪਰਚੀ ਮੁਤਾਬਕ ਹੀ,
ਹਾਂਜੀ ਹਾਂਜੀ, ਉਹਦੇ ਮੁਤਾਬਕ ਫਿਰ ਛਿੱਲ ਹੋਣਾ ਗੰਨਾ।
ਉਹਦੇ ਮੁਤਾਬਕ ਹੀ ਛੱਲਣਾ।
ਜਿੰਨਾ ਚਿਰ ਆਪਣੇ ਕੋਲ ਪਰਚੀ ਨਹੀਂ, ਉਨਾ ਚਿਰ ਗੰਨੇ ਨੂੰ ਆਪਾਂ ਹੱਥ ਵੀ ਨਹੀਂ ਲਾ ਸਕਦੇ।
ਓਕੇ, ਪਹਿਲਾਂ ਪਰਚੀ ਆਊਗੀ, ਉਸ ਤੋਂ ਬਾਅਦ ਜਿਹੜਾ ਕਮਾਦ ਦਾ ਖੇਤ ਆ ਉਹਨੂੰ ਛੱਲਿਆ ਜਾਣਾ।
ਹਾਂਜੀ ਹਾਂ, ਫਿਰ ਛਿੱਲਿਆ ਜਾਊਗਾ। ਹਾਂ।
ਇਹ ਸਾਰਾ ਮੰਨ ਲਓ ਮਿੱਲਾਂ 'ਚ ਹੀ ਜਾਂਦਾ ਕਿ ਰ- ਰਸ ਦੇ ਜਿਹੜੇ ਬੇਲਣੇ ਆ, ਬੇਲਣੇ ਵਾਲੇ ਵੀ ਲੈ ਕੇ ਜਾਂਦੇ ਆ?
ਨਹੀਂ, ਬੇਲਣੇ ਵਾਲੇ ਥੋੜਾ ਬਹੁਤ ਲੈ ਲੈਂਦੇ ਆ।
ਬਾਕੀ ਸਾਰਾ ਜਿਹੜਾ ਮਿੱਲ 'ਚ ਹੀ ਜਾਣਾ।
ਹਾਂ, ਬਾਕੀ ਸਾਰਾ ਮਿੱਲਾਂ 'ਚ ਹੀ ਜਾਣਾ ਇਹ।
ਠੀਕ ਆ।
ਹਾਂ ਜੀ।
ਤੇ ਗੰਨਾ ਮੰਨ ਲਓ ਜਿਹੜਾ ਆ ਜੇ ਹੁਣ ਤੁਸੀਂ ਸਾਫ਼ ਕਰ ਰਹੇ ਆ, ਇਹ ਸਾਰਾ ਇਹਨੂੰ ਕਹਿ ਸਕਦੇ ਆ ਕਿ ਮਾਲ ਆ ਜਿਹੜਾ ਇਹਦੀ ਖੇਤੀ ਹੈ ਬਿਲਕੁਲ ਪਿਓਰ ਨਿਕਲਿਆ, ਕਾਣਾ ਕੂਣਾ ਤਾਂ ਨਹੀਂ ਨਿਕਲ ਰਿਹਾ?
ਹਾਂਜੀ ਹਾਂਜੀ ਹਾਂਜੀ, ਨਹੀਂ, ਵਿੱਚ ਨਹੀਂ, ਕਾਣਾ ਨਹੀਂ ਨਿਕਲ ਰਿਹਾ।
ਕਈ ਵਾਰੀ ਇਦਾਂ ਹੁੰਦਾ ਕਿ
ਚਲੋ ਕਿਤੇ ਕੋਈ ਮਾੜਾ ਮੋਟਾ ਹੁੰਦਾ ਵੀ ਹੈ ਕਾਣਾ, ਤੇ ਸਾਰਾ ਟੋਟਲੀ ਨਿਕਾਣਾ ਹੈਗਾ।
ਕਈ ਵਾਰੀ ਇਦਾਂ ਹੁੰਦਾ ਕਿ ਕਈ ਜਗ੍ਹਾ ਅਸੀਂ ਦੇਖਿਆ ਕਿ ਕਮਾਦ ਬੀਜਿਆ ਹੁੰਦਾ ਪਰ ਗੰਨਾ ਮਾੜਾ ਨਿਕਲਿਆ ਹੁੰਦਾ। ਆਹ ਤਾਂ ਗ- ਗੰਨਾ ਠੀਕ ਲੱਗਦਾ ਦੇਖਣ ਨੂੰ, ਸਾਫ਼ ਲੱਗਦਾ, ਮਿੱਠਾ ਨਿਕਲ ਰਿਹਾ ਅੱਜ ਕੱਲ੍ਹ।
ਹਾਂ ਠੀਕ ਹੈ ਗੰਨਾ ਵਧੀਆ ਸਾਫ਼ ਆ, ਮਿੱਠਾ ਜੀ, ਮਿੱਠਾ ਮਿੱਠਾ ਮਿੱਠਾ।
ਖਾ ਕੇ ਵੀ ਦੇਖਾਂਗੇ ਆਪਾਂ ਥੋੜੀ ਦੇਰ ਤੱਕ।
ਹਾਂਜੀ ਹਾਂਜੀ, ਮਿੱਠਾ ਮਿੱਠਾ
ਹੁਣ ਤਾਂ ਲੋਕ ਬਹੁਤ ਘੱਟ ਗੰਨੇ ਚੂਪਦੇ ਆ, ਹੁਣ ਤਾਂ ਦੰਦ ਦਾੜਾਂ ਹੀ ਨਹੀਂ ਰਹੀਆਂ ਉਸ ਕੰਮ ਦੀਆਂ।
ਮਿੱਠਾ। ਹਾਂ ਜੀ, ਹੁਣ ਚੂਪਦੇ ਨਹੀਂ, ਹੁਣ ਤਾਂ ਰਸੇ ਹੀ ਦੰਦ ਜਾੜਾ ਹੈ ਨਹੀਂ, ਹੁਣ ਤਾਂ ਅਗਲੇ ਰਸ ਕਢਾ ਲੈਂਦੇ, ਰਸ ਪੀ ਲੈਂਦੇ ਅਗਲੇ।
ਹਾਂ, ਨਹੀਂ ਤਾਂ ਗੰਨਾ ਚੂਪਣਾ ਤਾਂ ਵੈਸੇ ਹੀ ਐਕਸਰਸਾਈਜ਼ ਦੰਦਾਂ ਦੀ ਰਹਿੰਦੀ ਹੈ।
ਹਾਂ, ਕਿਉਂਕਿ ਉਹਦੇ ਨਾਲ ਥੋੜ੍ਹਾ ਜਿਹਾ ਬੰਦਾ ਕਾਮਯਾਬ ਰਹਿੰਦਾ ਆ ਚੂਪਣ ਦੇ ਨਾਲ।
ਹਾਂ,
ਜਿਹੜੀ ਰਸ ਨਾ ਚੂਪ ਚੂਪ ਕੇ ਅੰਦਰ ਜਾਣੀ ਆ, ਉਹ ਰਸ ਕੁਛ ਹੋਰ ਚੀਜ਼ ਵਾ।
ਬਿਲਕੁਲ
ਉਹ ਸਮਝ ਲੈ ਵੀ ਜੇ ਇਹ ਬਦਾਮ ਖਾ ਲੇ, ਜੇ ਰਸ ਪੀ ਲੇ।
ਸਹੀ ਗੱਲ ਹੈ। ਤੁਹਾਨੂੰ ਕਿੰਨੇ ਕੁ ਸਾਲ ਦਾ ਤਜਰਬਾ ਹੈ ਇਸ ਲਾਈਨ ਦਾ?
ਮੈਨੂੰ ਤਾਂ ਹੁਣ ਦੇਖੋ ਜੀ, ਇਹ ਮੇਰੀ ਉਮਰ ਪਚਵੰਜਾ ਸਾਲ ਦੀ ਹੋ ਗਈ ਆ, ਮੈਨੂੰ ਚਾਲੀ ਸਾਲ ਦਾ ਇਹ ਤਜਰਬਾ ਆ।
ਚਾਲੀ ਸਾਲ ਤੋਂ ਲੱਗੇ ਆ।
ਚਾਲੀ ਸਾਲ ਮੈਂ ਇਹ ਖੇਤੀ ਦੇ ਵਿੱਚ ਜਾਣੀ ਆਪਣੀ ਜ਼ਿੰਦਗੀ ਗੁਜ਼ਾਰ ਦਿੱਤੀ ਆ।
ਠੀਕ ਹੈ,
ਬਾਕੀ ਵੀ ਮੈਂ ਚਾਹੁੰਦਾ ਵੀ ਇੱਥੇ ਹੀ ਗੁਜ਼ਰ ਜਾਵੇ ਬਸ।
ਵੈਰੀ ਗੁੱਡ ਜੀ।
ਬਾਹਰ ਮੈਨੂੰ ਕੋਈ ਲਾਲਚ ਨਹੀਂ ਜਾਣ ਦਾ, ਨਾ ਮੈਨੂੰ ਪੈਸੇ ਦਾ ਕੋਈ ਸ਼ੌਂਕ ਵਾ।
ਸਹੀ ਹੈ,
ਸਿਰਫ ਮੈਨੂੰ ਇਹ ਸ਼ੌਂਕ ਆ ਕਿ ਮੈਂ ਆਪਣੇ ਪਸ਼ੂਆਂ ਨੂੰ ਲਿਜਾ ਕੇ ਪੱਠੇ ਪਾ ਲਵਾਂ।
ਸਹੀ ਹੈ। ਇਹ ਆਪਣੀ ਜ਼ਮੀਨ ਹੈ, ਇਹ
ਮਜ਼ਦੂਰ ਬੰਦਾ ਆ। ਨਹੀਂ ਜੀ, ਮੇਰੀ ਆਪਣੀ ਨਹੀਂ ਹੈਗੀ, ਮੈਂ ਤਾਂ ਸਿਰਫ ਇੱਕ ਸਮਝ ਲਓ ਵੀ ਲੇਬਰ ਹੀ ਕਿਸੇ ਤਰ੍ਹਾਂ।
ਲੇਬਰ ਹੀ ਕਰਦੇ ਆ,
ਮੈਂ ਤਾਂ ਪੱਠੇ ਆਪਣੇ ਘਰ ਨੂੰ ਲਿਜਾਂਦਾ, ਪਰ ਮੈਨੂੰ ਇਹ ਪਤਾ ਵੀ ਖੇਤੀ ਬਾਰੇ ਸਾਰਾ ਮੈਨੂੰ ਪਤਾ ਆ।
ਖੇਤੀ ਬਾਰੇ ਸਾਰਾ ਪਤਾ।
ਗੰਨਾ ਬੀਜਣਾ ਕਿੱਦਾਂ, ਗੰਨੇ ਨੂੰ ਵੱਢਣਾ ਕਦੋਂ ਆ, ਬਿਜਾਈ ਕਦ ਹੋਣੀ ਆ।
ਜਿੱਦਾਂ ਕਈ ਲੋਕ ਕਹਿੰਦੇ ਆ, ਜਿੱਦਾਂ ਕੁਛ ਲੋਕ ਕਹਿੰਦੇ ਆ ਕਿ ਖੇਤੀ ਚੋਂ ਬਚਦਾ ਕੁਛ ਨਹੀਂ, ਲੋਕ ਜ਼ਮੀਨਾਂ ਵੇਚ ਕੇ ਬਾਹਰ ਜਾਈ ਜਾਂਦੇ ਤੇ।
ਨਹੀਂ ਬ- ਅਸਲ ਪਤਾ ਕੀ ਗੱਲ ਕੀ ਆ, ਬਚਦਾ ਇਸ ਕਰਕੇ ਮਹਿੰਗਾਈ ਜ਼ਿਆਦਾ ਹੋ ਰਹੀ ਆ, ਫਸਲ ਨੂੰ ਟ- ਸਮੇਂ ਸਿਰ ਚੱਕਿਆ ਨਹੀਂ ਜਾਂਦਾ।
ਠੀਕ ਆ,
ਉਹਦੇ ਚੱਕ ਨਾ ਚੱਕਣ ਦੇ ਨਾਲ ਉਹਦਾ ਝਾੜ ਜਿਹੜਾ ਉਹ ਘਟ ਜਾਂਦਾ ਆ।
ਠੀਕ ਆ,
ਘਟਣ ਦੇ ਨਾਲ ਫਿਰ ਕਿਸਾਨ ਨੂੰ ਘਾਟਾ ਪੈਂਦਾ ਆ।
ਸਹੀ। ਮਤਲਬ ਜੇਕਰ ਫਸਲ ਦੀ ਸਹੀ ਸਮੇਂ ਤੇ ਬਿਜਾਈ ਹੋਵੇ, ਸਹੀ ਸਮੇਂ ਚੱਕਿਆ ਜਾਵੇ, ਤਾਂ ਫਸਲ ਦੇ ਨਾਲ ਵਧੀਆ ਆਪਣਾ ਪਰਿਵਾਰ ਪਾਲਿਆ ਜਾ ਸਕਦਾ।
ਸਮੇਂ ਸਿਰ ਚੱਕਿਆ ਜਾਵੇ, ਹਾਂ, ਸਮੇਂ ਸਿਰ ਚੱਕਿਆ ਜਾਵੇ ਔਰ ਮਿਹਨਤ। ਹੁਣ ਤੁਸੀਂ ਅੱਜ ਅੱਜ ਦੇ ਸਮੇਂ 'ਚ ਦੇਖੋ, ਜਦ ਜ਼ਿਮੀਂਦਾਰ ਦੇ ਮੇ- ਘਰ ਫਸਲ ਆਉਂਦੀ ਹੈ ਤਾਂ ਉਸ ਵੇਲੇ ਰੇਟ ਘੱਟ ਹੁੰਦਾ ਆ। ਜਦ ਉਹਦੇ ਘਰੋਂ ਚੱਕ ਹੋ ਜਾਂਦੀ ਫਸਲ ਤਾਂ ਮਗਰੇ ਰੇਟ ਚੱਕ ਹੋ ਜਾਂਦਾ ਆ।
ਹਾਂ, ਬਿਲਕੁਲ ਸਹੀ,
ਹੁਣ ਪਿਆਜ਼ ਨਵਾਂ ਆਉਣਾ ਆ, ਪਿਆਜ਼ ਸਸਤਾ ਹੋਣਾ ਆ ਕਿਉਂਕਿ ਜ਼ਿਮੀਂਦਾਰ ਦੇ ਘਰ ਆ ਗਿਆ। ਜਦ ਉਹਦੇ ਘਰੋਂ ਮੁੱਕ ਜਾਣਾ ਪਿਆਜ਼, ਉਹੀ ਪਿਆਜ਼ ਸੌ ਦਾ ਕਿੱਲੋ ਵੀ ਵਿਕਣ ਲੱਗ ਪੈਣਾ ਆ, ਡੇਢ ਕਿੱਲੋ ਵੀ ਵਿਕਣ ਲੱਗ ਪੈਣਾ ਆ।
ਬਿਲਕੁਲ ਸਹੀ ਗੱਲ ਹੈ। ਜਦੋਂ ਜ਼ਿਮੀਂਦਾਰ ਕੋਲ ਆ ਉਦੋਂ ਬਹੁਤ ਘੱਟ ਰੇਟ।
ਜੇ ਸਾਰਿਆਂ ਨੂੰ ਨਾ ਮਿਹਨਤ ਇੱਕੋ ਜਿਹੇ ਬਰਾਬਰ ਜੇ ਮਿਲ ਜਾਵੇ ਤਾਂ ਕਦੇ ਨਾ ਜ਼ਿਮੀਂਦਾਰ ਦੁਖੀ ਹੋਊਗਾ ਤਾਂ ਨਾ ਕਦੇ ਕੋਈ ਲੇਬਰ ਦੁਖੀ ਹੋਊਗੀ, ਸਾਰਿਆਂ ਨੂੰ ਕੰਮ ਮਿਲੂਗਾ।
ਬਿਲ ਬਿਲਕੁਲ ਸਹੀ ਗੱਲ ਹੈ, ਬਿਲਕੁਲ
ਜੇ ਇਹੀ ਹਾਲ ਰਿਹਾ ਤੇ ਮਜ਼ਦੂਰ ਨੇ ਵੀ ਮਰਨਾ ਤਾਂ ਕਿਸਾਨ ਨੇ ਵੀ ਮਰਨਾ।
ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ। ਮਤਲਬ ਜੇਕਰ ਸਹੀ ਸਮੇਂ ਤੇ ਸਹੀ ਪੈਦਾਵਾਰ ਹੋਵੇ ਤੇ ਸਰਕਾਰਾਂ ਸਹੀ ਸਮੇਂ ਤੇ ਚੱਕਣ, ਤਾਂ ਖੇਤੀ ਦੇ ਨਾਲ ਦੀ ਕੋਈ ਰੀਸ ਨਹੀਂ ਹੈਗੀ ਕੰਮ ਧੰਦੇ ਦੀ।
ਹਾਂ ਬਸ, ਹਾਂ, ਨਹੀਂ ਕੋਈ ਰੀਸ ਨਹੀਂ ਹੈਗੀ। ਹੁਣ ਇਹਨੂੰ ਜ਼ਿਮੀਂਦਾਰ ਨੂੰ ਅੰਨ ਦਾ ਤਾਂ ਕੱਲ੍ਹ ਗਿਣਿਆ ਕਿ ਕੀ ਉਹ ਦਿਨ ਰਾਤ ਇਹ ਮਿਹਨਤ ਖੇਤ ਦੇ ਵਿੱਚ ਕਰਦਾ।
ਬਿਲਕੁਲ
ਜੇ ਇਹ ਫਸਲ ਬੀਜਣੋਂ ਹਟ ਗਿਆ ਤਾਂ ਸਾਰੇ ਭੁੱਖੇ ਮਰ ਜਾਣੇ ਆ।
ਬਿਲਕੁਲ
ਪਰ ਜੇ ਹਿਸਾਬ ਨਾਲ ਗਾਹਾਂ ਤੇ ਗਾਹਾਂ ਹਾਲਾਤ ਹੋਈ ਜਾਂਦੇ, ਉਸ ਹਿਸਾਬ ਨਾਲ ਅਗਲੇ ਨੇ ਫਸਲ ਛੱਡ ਦੇਣੀ ਬੀਜਣੀ, ਕਿਉਂਕਿ ਸਮੇਂ ਨਾਲ ਕੋਈ ਚੀਜ਼ ਨਹੀਂ ਚੱਕੀ ਜਾਂਦੀ।
ਬਿਲਕੁਲ ਸਹੀ ਗੱਲ।
ਐਤਕੀ ਝੋਨਾ ਸੀਗਾ ਸਾਰਾ ਹੀ ਕੂੜਾ ਬਣ ਬਣ ਕੇ ਖਰਾਬ ਹੋਇਆ, ਝਾੜ ਇੰਨਾ ਘਟਿਆ ਕਿ ਜ਼ਿਮੀਂਦਾਰ ਆਤਮ ਹੱਤਿਆ ਕਰਨੇ ਤੇ ਮਜਬੂਰ ਹੋ ਗਿਆ।
ਹੂੰ, ਬਿਲਕੁਲ। ਚਲੋ ਲੈ ਦੇ ਕੇ ਆਪਾਂ ਇਸੇ ਨਤੀਜੇ ਤੇ ਪਹੁੰਚਦੇ ਹਾਂ ਕਿ ਜੇਕਰ ਸਹੀ ਸਮੇਂ ਤੇ ਬਿਜਾਈ ਹੋਵੇ ਤੇ ਸਹੀ ਸਮੇਂ ਤੇ ਸਰਕਾਰਾਂ ਚੱਕਣ, ਤਾਂ ਖੇਤੀ ਦਾ ਧੰਦਾ ਮਾੜਾ ਨਹੀਂ ਹੈਗਾ।
ਹਾਂਜੀ ਹਾਂਜੀ, ਨਹੀਂ ਮਾੜਾ ਹੈਗਾ, ਫੇਰ ਨਹੀਂ ਮਾੜਾ ਹੈਗਾ।
ਬਿਲਕੁਲ
ਫਿਰ ਜ਼ਿਆਦਾ ਨਹੀਂ ਤਾਂ ਰੋਟੀ ਤਾਂ ਪਰਿਵਾਰ ਖਾਂਦਾ ਹੀ ਆ ਮਗਰ, ਵਧੀਆ ਰੋਟੀ ਖਾਂਦਾ, ਕੋਈ ਮਾੜਾ ਮੋਟਾ ਘਰ ਬਣਾ ਲੈਂਦਾ।
ਬਿਲਕੁਲ ਬਿਲਕੁਲ। ਨਾਲੇ ਇਸ ਇਸ ਕਿਰਤ ਦੇ ਨਾਲ, ਇਸ ਧੰਦੇ ਦੇ ਨਾਲ ਹੋਰ ਬਹੁਤ ਪਰਿਵਾਰਾਂ ਦਾ ਮਤਲਬ ਚੁੱਲ੍ਹਾ ਚੱਲਦਾ।
ਸਾਰੇ ਕੁਛ ਸਾ- ਹਾਂਜੀ ਸਾਰੇ ਦੇਖੋ ਜੀ, ਮਜ਼ਦੂਰ ਵੀ ਇਹਦੇ ਸਿਰ ਤੇ ਆ, ਆੜ੍ਹਤੀਏ ਵੀ ਇਹਦੇ ਸਿਰ ਤੇ ਆ, ਸਰਕਾਰਾਂ ਵੀ ਇਹਦੇ ਸਿਰ ਤੇ ਆ।
ਬਿਲਕੁਲ ਸਹੀ ਗੱਲ,
ਜੇ ਅਨਾਜ ਨਾ ਜਾਊਗਾ ਤਾਂ ਸਰਕਾਰਾਂ ਕਿਆ ਵੇਚੂਗੀਆਂ?
ਬਿਲਕੁਲ
ਉਹਨਾਂ ਦੇ ਬੱਚੇ ਰੋਟੀ ਕਿੱਥੋਂ ਖਾਊਗੇ?
ਬਿਲਕੁਲ ਸਹੀ ਗੱਲ।
ਜੇ ਜ਼ਿਮੀਂਦਾਰ ਫਸਲ ਵੇਚਦਾ ਤਾਂ ਘਰ ਕੰਮ ਕਰਵਾਉਂਦਾ, ਉਹਦੇ ਕੋਲ ਪੈਸੇ ਚਾਰ ਹੋਊਗੇ, ਮਜ਼ਦੂਰ ਦਿਹਾੜੀ ਲਾਊਗਾ।
ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਚੰਗਾ ਲੱਗਾ ਭਾਜੀ ਤੁਹਾਡੇ ਨਾਲ ਗੱਲ ਕਰਕੇ।
ਠੀਕ ਹੈ ਜੀ।
ਹੁਣ ਆਪਾਂ ਸਾਰਾ ਘੁੰਮ ਕੇ ਦੇਖ ਲਈਏ ਕਿ ਕਿਵੇਂ ਸਾਰੀ ਇਹਦੀ ਕਟਾਈ ਤੁਸੀਂ ਕਰ ਰਹੇ ਆ।
ਹਾਂਜੀ ਹਾਂਜੀ।
ਇਹ ਹੁਣ ਅੱਜ ਚੱਕਿਆ ਜਾਊਗਾ ਕਿ ਕੱਲ ਨੂੰ ਚੱਕਿਆ ਜਾਊ ਸਾਰਾ ਜੀ?
ਕਿੱਦਾਂ ਜੀ?
ਇਹ ਅੱਜ ਚੱਕ ਹੋ ਜੂ ਕਿ ਕੱਲ ਚੱਕਿਆ ਜਾਊਗਾ?
ਨਹੀਂ ਜੀ, ਅੱਜੇ ਚੱਕਣਾ ਇਹ।
ਇਹ ਅੱਜ ਚੱਕ ਦੇਣਾ।
ਸ਼ਾਮ ਨੂੰ ਲੋਡ ਹੋ ਕੇ ਇਹ ਟਰਾਲੀ ਖੜੀ ਕਰ ਦੇਣੀ ਆ, ਇੱਕ ਟਰਾਲੀ ਹੋਰ ਸੈੱਲ ਕੇ ਨਾਲ ਫਿਰ ਨਵੇਂ ਸ਼ਹਿਰ ਇਕੱਠੀਆਂ ਦੋਨੇ ਚੱਲ ਜਾਣੀਆਂ।
ਓਕੇ ਓਕੇ, ਠੀਕ ਹੈ ਭਾਜੀ। ਹੁਣ ਅਸੀਂ ਮਾੜਾ ਜਿਹਾ ਇਹਨੂੰ ਅੱਗੇ ਚੱਲ ਕੇ ਦੇਖਦੇ ਹਾਂ ਸਾਰਾ ਕਿ ਕਿਵੇਂ ਦੀ ਸਾਰੀ ਕਟਾਈ ਹੋ ਰਹੀ ਹੈ। ਲਓ ਵੀ ਮਿੱਤਰੋ, ਹੁਣ ਆਪਾਂ ਚੱਲਦੇ ਚੱਲਦੇ ਤੁਹਾਨੂੰ ਸਾਰਾ ਇਹ ਕਮਾਦ ਦਾ ਖੇਤ ਇੱਕ ਵਾਰੀ ਦਿਖਾ ਰਹੇ ਹਾਂ। ਦੇਖੋ ਸਾਰੀ ਜਿਹੜੀ ਆ ਸਾਫ਼ ਸਫਾਈ ਹੋ ਰਹੀ ਆ, ਗੰਨਾ ਅਲੱਗ ਕੀਤਾ ਜਾ ਰਿਹਾ, ਆਗ ਜਿਹੜਾ ਆ ਉਹ ਅਲੱਗ ਕੀਤਾ ਜਾ ਰਿਹਾ। ਦੇਖੋ ਭਰੀਆਂ ਬੰਨਣ ਦੇ ਲਈ ਜਿੱਦਾਂ ਆਪਾਂ ਰੱਸੀ ਹੁੰਦੀ ਆ, ਇਹ ਆਗ ਦਾ ਹੀ ਇਸਤੇਮਾਲ ਕੀਤਾ ਜਾਂਦਾ। ਦੇਖੋ ਜਿਹੜਾ ਮੁੰਡੇ ਨੇ ਆਗ ਨੂੰ ਗੰਢ ਮਾਰ ਕੇ ਆ ਰੱਖ ਦਿੱਤਾ ਬਕਾਇਦਾ, ਦੋ ਤਿੰਨ ਇਹਦੇ ਆਗ ਦੇ ਇਦਾਂ ਹੀ ਗੰਢਾਂ ਬੰਨ ਕੇ ਰੱਸੇ ਵਾਂਗੂ ਰੱਖ ਕੇ ਫੇਰ ਇਹਨਾਂ ਨੇ ਇਹਦੀਆਂ ਭਰੀਆਂ ਬੰਨ੍ਹ ਦੇਣੀਆਂ। ਦੇਖੋ ਗੰਨੇ ਦੀਆਂ ਭਰੀਆਂ ਬੰਨੀਆਂ ਆ, ਆ ਜਿਹੜਾ ਆਗ ਦੇ ਨਾਲ ਹੀ ਇਹਨਾਂ ਨੇ ਭਰੀਆਂ ਬੰਨ ਦਿੱਤੀਆਂ। ਇਹ ਹੀ ਉਹ ਗੰਨਾ ਹੈ ਜਿਹੜਾ ਤੁਹਾਡੇ ਘਰਾਂ ਦੇ ਵਿੱਚ ਖੰਡ, ਗੁੜ ਤੇ ਸ਼ੱਕਰ ਦੇ ਰੂਪ ਦੇ ਵਿੱਚ ਪਹੁੰਚਦਾ। ਰਸ ਪੀਂਦੇ ਆ ਤੁਸੀਂ ਬੇਲਣਿਆਂ ਦੇ ਉੱਤੋਂ। ਇਹ ਗੰਨਾ ਇਸ ਢੰਗ ਦੇ ਨਾਲ ਕਮਾਦ ਦੇ ਖੇਤਾਂ ਤੋਂ ਜਿਹੜਾ ਦੁਕਾਨਾਂ ਤੱਕ, ਮਿੱਲਾਂ ਤੱਕ ਪਹੁੰਚਦਾ ਆ। ਆਗ ਵੱਖਰਾ ਹੋ ਜਾਂਦਾ, ਗੰਨਾ ਵੱਖਰਾ ਹੋ ਜਾਂਦਾ। ਆ ਸਾਰੀ ਜਿਹੜੀ ਆ ਛਲਾਈ ਹੋ ਰਹੀ ਗੰਨੇ ਦੀ, ਆ ਦੇਖ ਰਹੇ ਤੁਸੀਂ। ਆ ਦੇਖੋ ਇੱਧਰ ਨੌਜਵਾਨ ਲੱਗਾ ਆ। ਆ ਦੇਖੋ ਇਦਾਂ ਫਿਰ ਇਹ ਆਗ ਨੂੰ ਵੱਖ ਕਰ ਦਿੰਦੇ ਆ ਤੇ ਗੰਨੇ ਨੂੰ ਵੱਖ ਕਰ ਦਿੰਦੇ ਆ। ਦੇਖੋ ਸਾਰਾ ਇਹਦੇ 'ਚ ਆਪਾਂ ਦੇਖਦੇ ਆ। ਆ ਦੇਖੋ ਸਾਰੇ ਦਾ ਸਾਰਾ ਆਗ ਨੂੰ ਇਹ ਦਾਤੀ ਦੇ ਨਾਲ ਕੱਟ ਕਰ ਕਰਕੇ ਅਲੱਗ ਕਰੀ ਜਾ ਰਿਹਾ ਤੇ ਗੰਨੇ ਨੂੰ ਅਲੱਗ ਕਰੀ ਜਾ ਰਿਹਾ। ਬੜੀ ਮਿਹਨਤ ਦਾ ਕੰਮ ਆ। ਇਸ ਲਈ ਜਿੱਦਾਂ ਬਾਈ ਨੇ ਪਹਿਲਾਂ ਦੱਸਿਆ ਕਿ ਸਹੀ ਸਮੇਂ ਤੇ ਫਸਲ ਨੂੰ ਬੀਜਣਾ ਤੇ ਸਹੀ ਸਮੇਂ ਤੇ ਸਰਕਾਰ ਨੂੰ ਚੁੱਕਣਾ ਇਸ ਫਸਲ ਨੂੰ, ਉਹ ਬਹੁਤ ਜ਼ਰੂਰੀ ਆ। ਤਾਂ ਹੀ ਜਿਹੜਾ ਕਿਸਾਨ ਦਾ ਤੇ ਮਜ਼ਦੂਰ ਦਾ ਜਿਹੜਾ ਆ ਉਹ ਹੱਕ ਉਹਨੂੰ ਸਹੀ ਸਮੇਂ ਤੇ ਮਿਲ ਪਾਉਂਦਾ ਆ। ਆ ਸਾਰਾ ਜਿਹੜਾ ਗੰਨੇ ਦੀ ਕਟਾਈ ਤੇ ਸਾਫ਼ ਸਫਾਈ ਆ, ਇਹ ਤੁਹਾਨੂੰ ਅਸੀਂ ਸਾਰੀ ਦਿਖਾ ਰਹੇ ਹਾਂ ਕਿ ਕਿਵੇਂ ਇਹ ਗੰਨੇ ਨੂੰ ਸਾਫ਼ ਕਰਕੇ ਮਿੱਲਾਂ ਤੱਕ ਪਹੁੰਚਾਇਆ ਜਾਂਦਾ। ਲਓ ਵੀ ਆ ਦੇਖੋ ਹੁਣ ਸਾਰਾ ਗੰਨਾ ਛਿੱਲਿਆ ਜਾ ਰਿਹਾ, ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ, ਸਾਰਾ ਆਗ ਅਲੱਗ ਕੀਤਾ ਜਾ ਰਿਹਾ ਤੇ ਗੰਨਾ ਅਲੱਗ ਕੀਤਾ ਜਾ ਰਿਹਾ। ਆ ਜਿਹੜੀ ਲੇਬਰ ਸਾਰੀ ਲੱਗੀ ਹੈ, ਇਹਨਾਂ ਆਪਾਂ ਗੱਲ ਕਰਾਂਗੇ। ਹਾਂ ਵੀ ਦੋਸਤ, ਕੀ ਨਾਮ ਹੈ ਤੇਰਾ?
पवित्र वर्मन।
पवित्र वर्मन।
हाँ जी।
कितने साल से काम कर रहे हो ये?
दस साल से काम कर रहे हैं।
दस साल से?
हाँ जी।
गन्ने का ही?
गन्ना का ही।
गन्ने का ही। गांव कौन सा है?
गांव हमारा है बंगाल, वेस्ट बंगाल पे।
वेस्ट बंगाल।
ਅੱਛਾ, ਵੈਸਟ ਬੰਗਾਲ ਸੇ ਆਏ ਹੋ?
हाँ जी।
ਲਓ ਵੀ ਦੋਸਤੋ, ਥੋੜਾ ਜਿਹਾ ਕੰਮ ਚਲਾਉਣਾ ਪੈਣਾ ਤੁਹਾਨੂੰ ਵੀ, ਕਿਉਂਕਿ ਮਾਈਕ ਅਸੀਂ ਲਾਏ ਨਹੀਂ, ਮਾਈਕ ਗੱਡੀ ਦੇ ਵਿੱਚ ਰਹਿ ਗਿਆ, ਇਸ ਲਈ ਵੀਡੀਓ ਬਿਨਾ ਮਾਈਕ ਤੋਂ ਹੀ ਸ਼ੂਟ ਕਰ ਰਹੇ ਹਾਂ ਸਾਰੀ। ਥੋੜੀ ਆਵਾਜ਼ ਦੀ ਪ੍ਰੋਬਲਮ ਆ ਸਕਦੀ ਆ ਤੁਹਾਨੂੰ। ਅੱਛਾ, ਵੈਸਟ ਬੰਗਾਲ ਫੈਮਿਲੀ ਸਾਰੀ ਵੈਸਟ ਬੰਗਾਲ रहती है कि यहाँ पर?
फैमिली वहीं पे रहती है।
ਫੈਮਿਲੀ ਵੈਸਟ ਬੰਗਾਲ रहती।
हाँ जी।
ਲਓ ਵੀ ਆਹ ਦੋਸਤ ਜਿਹੜਾ ਆ ਵੈਸਟ ਬੰਗਾਲ ਦਾ ਆ, ਕੋਈ ਯੂਪੀ ਦਾ ਆ, ਕੋਈ ਬਿਹਾਰ ਦਾ ਆ, ਅਲੱਗ-ਅਲੱਗ ਜਗ੍ਹਾ ਦੀ ਇਹ ਸਾਰੀ ਲੇਬਰ ਆ ਜਿਹੜੀ ਆਪਣੇ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਦੇ ਲਈ ਇਹ ਜਿਹੜੇ ਮਜ਼ਦੂਰ ਆ ਅਲੱਗ-ਅਲੱਗ ਸਟੇਟਾਂ ਤੋਂ ਇੱਥੇ ਆ ਕੇ ਖੇਤੀਬਾੜੀ ਦੇ ਧੰਦੇ ਦੇ ਨਾਲ ਜੁੜੇ, ਜਿਹੜੇ ਉਹ ਕੰਮ ਕਰਦੇ ਆ। ਤੇ ਸਾਰਾ ਜਿਹੜਾ ਗੰਨੇ ਦੇ ਖੇਤ ਦੇ ਵਿੱਚ ਖੜ ਕੇ ਆਪਾਂ ਤੁਹਾਨੂੰ ਇਹਦੀ ਸਾਰੀ ਕਟਾਈ ਹੁੰਦੀ ਦਿਖਾ ਰਹੇ ਆ। ਪਹਿਲਾਂ ਵੀ ਅਸੀਂ ਸਾਂਝ ਪਾ ਚੁੱਕੇ ਆ, ਅਲੱਗ-ਅਲੱਗ ਜਿਹੜੀ ਵੀਡੀਓ ਦੇ ਰਾਹੀਂ ਅਸੀਂ ਤੁਹਾਨੂੰ ਕੋਸ਼ਿਸ਼ ਕੀਤੀ ਅਲੱਗ-ਅਲੱਗ ਫਸਲਾਂ ਬਾਰੇ ਜਾਣਕਾਰੀਆਂ ਕਈ ਵਾਰੀ ਅਸੀਂ ਲਾਈਵ ਵੀਡੀਓ ਦੇ ਰਾਹੀਂ ਦਿੱਤੀਆਂ ਤੁਹਾਨੂੰ, ਪਰ ਅੱਜ ਜਿਹੜੀ ਇਹ ਗੰਨੇ ਦੀ ਕਟਾਈ ਹੋ ਰਹੀ ਆ ਮੁਕੰਮਲ, ਇਹਨੂੰ ਬੰਨ੍ਹ ਕੇ ਮਿੱਲਾਂ ਤੱਕ ਪਹੁੰਚਾਉਣ ਦਾ ਜਿਹੜਾ ਪ੍ਰੋਸੈਸ ਚੱਲ ਰਿਹਾ, ਉਹ ਤੁਹਾਨੂੰ ਅਸੀਂ ਅੱਜ ਸਾਰਾ ਦਿਖਾਇਆ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕੋਸ਼ਿਸ਼ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ ਮਿੱਤਰੋ। ਲਓ ਵੀ ਦੋਸਤੋ, ਆਪਾਂ ਭਾਜੀ ਹੁਣਾਂ ਨੂੰ ਕਹਿ ਕੇ ਥੋੜੇ ਗੰਨੇ ਲੈ ਲਏ ਆ, ਕਿਉਂਕਿ ਘਰ ਜਾ ਕੇ ਗੰਨੇ ਚੂਪਾਂਗੇ ਤੇ ਨਾਲੇ ਬਚਪਨ ਦੀਆਂ ਯਾਦਾਂ ਨੂੰ ਤਾਜ਼ੀਆਂ ਕਰਾਂਗੇ ਇੱਕ ਵਾਰੀ ਫਿਰ। ਭਾਜੀ, ਬੜਾ ਧੰਨਵਾਦ ਤੁਹਾਡਾ ਹੈ, thank you.